ਲੁਧਿਆਣਾ 'ਚ ਪ੍ਰੋਪਰਟੀ ਡੀਲਰ ਐਸੋਸੀਏਸ਼ਨ ਵੱਲੋਂ ਅੱਜ ਲੱਡੂ ਵੰਡ ਕੇ ਖੁਸ਼ੀ ਮਨਾਈ ਗਈ। ਦੱਸ ਦਈਏ ਕਿ ਪੰਜਾਬ ਵਿਧਾਨ ਸਭਾ 'ਚ ਮੁੱਖ ਮੰਤਰੀ ਮਾਨ ਨੇ NOC ਦਾ ਮਤਾ ਪਾਸ ਕੀਤਾ ਹੈ, ਜਿਸ ਨੂੰ ਲੈ ਕੇ ਪ੍ਰਾਪਰਟੀ ਡੀਲਰ ਕਾਰੋਬਾਰੀਆਂ 'ਚ ਖੁਸ਼ੀ ਦੀ ਲਹਿਰ ਹੈ। ਉਧਰ ਪ੍ਰੋਪਰਟੀ ਡੀਲਰ ਐਸੋਸੀਏਸ਼ਨ ਨੇ ਇਸ ਕਦਮ ਦੀ ਸ਼ਲਾਘਾ ਕਰਦੇ ਹੋਏ ਲੱਡੂ ਵੰਡ ਕੇ ਖੁਸ਼ੀ ਮਨਾਈ ਹੈ ਅਤੇ ਕਿਹਾ ਕਿ ਜੇਕਰ ਇਸ ਨੂੰ ਇੰਪਲੀਮੈਂਟ ਕੀਤਾ ਜਾਂਦਾ ਹੈ ਤਾਂ ਇਸ ਨਾਲ ਲੋਕਾਂ ਸਮੇਤ ਪ੍ਰਾਪਰਟੀ ਡੀਲਰਾਂ ਨੂੰ ਵੀ ਕਾਫੀ ਰਾਹਤ ਮਿਲੇਗੀ, ਕੰਮਾਂ ਵਿੱਚ ਉਛਾਲ ਆਵੇਗਾ। ਉਧਰ ਗੱਲਬਾਤ ਕਰਦਿਆਂ ਪ੍ਰਾਪਰਟੀ ਡੀਲਰ ਐਸੋਸੀਏਸ਼ਨ ਦੇ ਆਗੂਆਂ ਨੇ ਕਿਹਾ ਕਿ ਵਿਧਾਨ ਸਭਾ 'ਚ ਜੋ ਮੁੱਖ ਮੰਤਰੀ ਮਾਨ ਵੱਲੋਂ ਮਤਾ ਪਾਸ ਕੀਤਾ ਗਿਆ ਹੈ, ਉਸ ਨੂੰ ਲੈ ਕੇ ਉਹ ਸ਼ਲਾਘਾ ਕਰਦੇ ਨੇ ਤੇ ਕਿਹਾ ਕਿ ਜਿੱਥੇ ਉਹਨਾਂ ਨੇ NOC ਦੀ ਸ਼ਰਤ ਹਟਾਈ ਹੈ ਤਾਂ ਉੱਥੇ ਹੀ ਪ੍ਰਾਪਰਟੀ ਡੀਲਰਾਂ ਦੇ ਕੰਮਾਂ ਤੇ ਇਸ ਦਾ ਕਾਫੀ ਅਸਰ ਪਵੇਗਾ, ਜਿਸ ਨੂੰ ਲੈ ਕੇ ਉਹਨਾਂ ਤੇ ਖੁਸ਼ੀ ਦੀ ਲਹਿਰ ਹੈ। ਉਹਨਾਂ ਨੇ ਕਿਹਾ ਕਿ ਜਿੱਥੇ ਪ੍ਰਾਪਰਟੀ ਖਰੀਦਣ ਤੇ ਕਈ ਘਰਾਂ ਦੇ ਮੀਟਰ ਨਹੀਂ ਲੱਗਦੇ ਸਨ ਅਤੇ ਹੁਣ ਆਸਾਨੀ ਨਾਲ ਮੀਟਰ ਲੱਗ ਜਾਣਗੇ ਅਤੇ ਲੋਕ ਵੀ ਵੱਧ ਪ੍ਰਾਪਰਟੀ ਵੱਲ ਨਿਵੇਸ਼ ਕਰਨਗੇ। ਕਿਹਾ ਕਿ ਇਸ ਨਾਲ ਜਿੱਥੇ ਸਰਕਾਰ ਨੂੰ ਰੈਵਨਿਊ ਮਿਲੇਗਾ ਤਾਂ ਉੱਥੇ ਹੀ ਉਹਨਾਂ ਦੇ ਕੰਮਕਾਜ ਵੀ ਚੱਲਣਗੇ।
ਅੱਜ ਖੁਸ਼ੀਆਂ ਮਨਾ ਰਹੇ ਹਾਂ ਜੀ।
ਖੁਸ਼ੀ ਮਨਾਈ ਜਾ ਰਹੀ
ਭਗਵੰਤ ਮਾਨ ਸਾਹਿਬ ਨੇ ਜਿਹੜਾ NOC ਦਾ ਸਾਡਾ ਐਡਾ ਵੱਡਾ ਹੱਲ ਕੀਤਾ। ਬਸ ਹੁਣ ਅਸੀਂ ਇਹ ਚਾਹੁੰਦੇ ਹਾਂ ਵੀ ਜਲਦੀ ਤੋਂ ਜਲਦੀ ਲਾਗੂ ਹੋ ਜੇ ਤੇ ਲੋਕਾਂ ਨੂੰ ਮੀਟਰਾਂ ਵਗੈਰਾ ਤੋਂ ਰਾਹਤ ਮਿਲੇ। ਬਹੁਤ ਔਖੇ ਹੋਏ ਹੋਏ ਸੀ, ਹੁਣ ਥੋੜ੍ਹਾ ਜਿਹਾ ਮਤਲਬ।
ਕਿ ਕਾਫੀ ਲੰਬੇ ਸਮੇਂ ਤੋਂ ਲੱਗਦਾ ਮੰਗ ਸੀਗੀ, ਜਿਹੜਾ ਅੱਜ ਕੱਲ੍ਹ ਮਤਾ ਪਾਸ ਕੀਤਾ ਗਿਆ।
ਹਾਂਜੀ, ਬਹੁਤ ਲੰਬਾ ਟਾਈਮ ਨਿਕਲ ਗਿਆ। ਹੁਣ ਮੰਗ ਕਰਦੇ ਹਾਂ ਵੀ ਜਲਦੀ ਤੋਂ ਜਲਦੀ ਇਹਨੂੰ ਲਾਗੂ ਕੀਤਾ ਜਾਵੇ।
ਕਈ ਸਾਲਾਂ ਤੋਂ ਮੰਗ ਸੀ ਇਹ ਸਾਡੀ।
ਅੱਜ ਖੁਸ਼ੀ ਮਨਾਈ ਜਾ ਰਹੀ ਹੈ,
ਬਹੁਤ ਖੁਸ਼ੀ ਮਨਾ ਰਹੇ ਹਾਂ ਜੀ, ਲੱਡੂ ਵੰਡ ਕੇ ਸਾਰੇ ਭਰਾਵਾਂ ਨੂੰ।
ਚਿਹਰਿਆਂ ਤੇ ਰੌਣਕ ਆ ਗਈ।
ਰੌਣਕ ਆਉਣੀ ਆਊਗੀ ਜੀ, ਆਊਗੀ।
ਰੌਣਕ ਤਾਂ ਆਉਣੀ ਹੈ ਜੀ।
ਅੱਜ ਲੱਡੂ ਵੰਡੇ ਜਾ ਰਹੇ ਆ, ਖੁਸ਼ੀ ਮਨਾਈ ਜਾ ਰਹੀ ਹੈ, ਕੀ ਕਹੋਗੇ?
ਹਾਂਜੀ, ਬਿਲਕੁਲ ਖੁਸ਼ੀ ਵਾਲਾ ਦਿਨ ਆ ਅੱਜ। ਕੱਲ੍ਹ ਜੋ ਭਗਵੰਤ ਸਰਕਾਰ ਨੇ ਅਨਾਉਂਸ ਕੀਤਾ ਬਿੱਲ ਪਾਸ ਕਰਕੇ, ਤੇ ਅਸੀਂ ਆਸ ਕਰਦੇ ਹਾਂ ਵੀ ਇਹ ਜਲਦੀ ਲਾਗੂ ਆਮ ਜਨਤਾ ਤੱਕ ਲਾਗੂ ਹੋ ਜਾਊਗਾ ਤੇ ਸਾਡੇ ਘਰਾਂ 'ਚ ਜਿਹੜੇ ਮੀਟਰ ਨਹੀਂ ਲੱਗੇ ਹੋਏ, ਉਹ ਮੀਟਰ ਵੀ ਲੱਗ ਜਾਣਗੇ। ਅਸੀਂ ਕੋਈ ਮਕਾਨ ਪਲਾਟ ਵੇਚਣਾ ਚਾਹੁੰਦੇ ਹਾਂ, ਅਸੀਂ ਉਹ ਵੀ ਵੇਚ ਸਕਦੇ ਹਾਂ ਤੇ ਸਾਨੂੰ ਬੜੀ ਖੁਸ਼ੀ ਹੈ।
ਕੀ ਨਾਮ?
ਹਾਂਜੀ ਸਲੂਜਾ ਜੀ, ਅੱਜ ਜਿਹੜਾ ਖੁਸ਼ੀ ਮਨਾਈ ਜਾ ਰਹੀ ਹੈ, ਕੀ ਵਜ੍ਹਾ ਹੈ?
ਲੱਡੂ ਵੰਡੇ ਜਾ ਰਹੇ।
ਇਹ ਤਕਰੀਬਨ 2-2.5 ਸਾਲ ਤੋਂ ਜਦੋਂ ਦੀ ਮਾਨ ਸਰਕਾਰ ਆਈ ਹੈ, ਉਸ ਤੋਂ NOC ਇਹਨਾਂ ਨੇ ਲਾਗੂ ਕਰਤਾ, ਰਜਿਸਟਰੀਆਂ ਬੰਦ ਕਰਤੀਆਂ। ਇਹਦੇ ਨਾਲ ਲੱਖਾਂ ਦੀ ਗਿਣਤੀ 'ਚ ਪਬਲਿਕ ਵੀ ਹਰਾਸ ਹੋਈ, ਕੋਲੋਨਾਈਜ਼ਰ ਹਰਾਸ ਹੋਏ ਔਰ ਆਮ ਪਬਲਿਕ ਬਹੁਤ ਹਰਾਸ ਹੋਈ। ਜਿੱਥੇ ਲੋਕ ਹਰਾਸ ਹੋਏ, ਉਹਦੇ ਨਾਲ ਨਾਲ ਮੈਂ ਸਮਝਦਾ ਪੰਜਾਬ ਸਰਕਾਰ ਨੂੰ ਬਹੁਤ ਵੱਡਾ ਇੱਕ ਰੈਵਨਿਊ ਦਾ ਘਾਟਾ ਪਿਆ, ਜਿਹਦੇ ਵਾਸਤੇ ਬਹੁਤ ਕੋਸ਼ਿਸ਼ਾਂ ਕੀਤੀਆਂ ਡੀਲਰ ਐਸੋਸੀਏਸ਼ਨ ਵੱਲੋਂ ਵੀ, ਲੋਕਾਂ ਵੱਲੋਂ ਵੀ ਮੈਮੋਰੰਡਮ ਦਿੱਤੇ ਗਏ। ਤੋਂ ਅਖੀਰ 6 ਮਹੀਨੇ ਪਹਿਲਾਂ ਮਾਨ ਸਾਹਿਬ ਨੇ ਇੱਕ ਐਲਾਨ ਕੀਤਾ ਸੀ ਕਿ NOC ਬੰਦ ਕਰ ਦਿੱਤੀ ਹੈ, ਬਟ ਉਹ ਲਾਗੂ ਨਹੀਂ ਹੋਇਆ। ਹੁਣ ਕੱਲ੍ਹ ਮਤਾ ਪਾਸ ਕੀਤਾ ਗਿਆ। ਮੈਂ ਚਾਹੁੰਦਾ ਕਿ ਜੇ ਮਤਾ ਪਾਸ ਹੋਇਆ ਤਾਂ ਉਹਨੂੰ ਇਮੀਡੀਏਟਲੀ ਲਾਗੂ ਕਰਕੇ ਅਫਸਰ ਸਾਹਿਬਾਨ ਨੂੰ ਹਦਾਇਤਾਂ ਕੀਤੀਆਂ ਜਾਣ ਤੇ NOC ਤੋਂ ਬਿਨਾਂ ਰਜਿਸਟਰੀਆਂ ਸ਼ੁਰੂ ਕੀਤੀਆਂ ਜਾਣ। ਔਰ ਜਿਵੇਂ ਸਰਪੰਚ ਸਾਹਿਬ ਨੇ ਕਿਹਾ ਕਿ ਜੋ ਮੀਟਰ ਵੀ ਨਹੀਂ ਲੱਗ ਰਹੇ, ਉਹ ਬਾਕੀ ਜਿਹੜੇ ਬਿਜਲੀ ਬੋਰਡ ਦੇ ਅਫਸਰ ਨੇ ਉਹਨਾਂ ਨੂੰ ਵੀ ਕਿਹਾ ਜਾਵੇ ਕਿ ਮੀਟਰ ਵੀ ਇਮੀਡੀਏਟਲੀ ਲਾਣੇ ਸ਼ੁਰੂ ਕੀਤੇ ਜਾਣ, ਤਾਂ ਹੀ ਪਬਲਿਕ ਨੂੰ ਇਹਦੀ ਜਿਹੜੀ ਹੈ ਸਹੂਲਤ ਅਸਲ ਮਿਲੇਗੀ।
ਹੁਣ ਜਿਹੜੇ ਫੈਸਲਾ ਕੀਤਾ ਗਿਆ ਮਾਨ ਸਰਕਾਰ ਦਾ, ਇਹਨੂੰ ਕਿਵੇਂ ਦੇਖਦੇ?
ਇਹ ਦੇਖਦੇ ਮੈਂ ਦੱਸ ਰਿਹਾ ਨਾ ਵੀ ਜੇ ਤੇ ਲਾਗੂ ਇਮੀਡੀਏਟਲੀ ਕਰ ਦੇਣਗੇ ਤਾਂ ਬਹੁਤ ਵਧੀਆ ਹੈ। ਜੇ ਇਕੱਲਾ ਮਤਾ ਪਾਸ ਹੀ ਰਹਿ ਗਿਆ, ਮਤਾ ਹੀ ਰਹਿ ਗਿਆ ਅਸੈਂਬਲੀ 'ਚ, ਫਿਰ ਤਾਂ ਲੋਕਾਂ ਲਈ ਪਹਿਲਾਂ ਵੀ ਪਰੇਸ਼ਾਨੀ ਸੀ, ਫਿਰ ਵੀ ਪਰੇਸ਼ਾਨੀ।
ਲੱਗਦਾ ਜੀ ਲੋਕਾਂ ਨੂੰ ਰਾਹਤ ਮਿਲੇਗੀ ਕਿਤੇ ਨਾ ਕਿਤੇ?
ਆਸ ਹੈਗੀ ਜੀ।
ਹਾਂ ਬਿਲਕੁਲ, ਜੇ ਲਾਗੂ ਕਰ ਦੇਣਗੇ, ਇਮੀਡੀਏਟਲੀ ਲਾਗੂ ਕਰਨਗੇ ਤਾਂ ਰਾਹਤ ਮਿਲੇਗੀ ਮਿਲੇਗੀ, ਸਰਕਾਰ ਨੂੰ ਬਹੁਤ ਵੱਡਾ ਰੈਵਨਿਊ ਮਿਲੇਗਾ।
ਤੇ ਅਰਬਾਂ ਰੁਪਇਆ, ਕਰੋੜਾਂ ਰੁਪਏ ਦਾ ਰੁਕਿਆ ਹੋਇਆ। ਲੋਕ ਤੇ ਪੈਸੇ ਲੈ ਕੇ ਫਿਰਦੇ ਨੇ ਰਜਿਸਟਰੀਆਂ ਕਰਾਉਣ ਵਾਸਤੇ, ਰਜਿਸਟਰੀਆਂ ਕਰਾਉਣ ਨੂੰ ਤਿਆਰ ਨਹੀਂ ਸੀ। ਹਾਲਾਂਕਿ NOC ਦਾ ਕੋਈ ਚੱਕਰ ਨਹੀਂ ਹੈਗਾ। ਇਹ ਜਿਹੜੀਆਂ ਰਜਿਸਟਰੀਆਂ, ਇਹ ਕਲੋਨੀਆਂ ਕੋਈ ਅੱਜ ਨਹੀਂ ਬਣੀਆਂ, ਇਹ ਪਿਛਲੇ 40 ਸਾਲ ਤੋਂ ਬਣ ਰਹੀਆਂ, ਉਦੋਂ ਤਾਂ ਰੁਕੀਆਂ ਨਹੀਂ ਗਈਆਂ। ਅੱਜ ਆ ਕੇ ਇੱਕਦਮ ਆਪਾਂ ਕੁਹਾੜਾ ਚਲਾਤਾ, ਉਹਦੇ ਨਾਲ ਇਹ ਬਹੁਤ ਵੱਡਾ ਨੁਕਸਾਨ ਹੋਇਆ ਪਬਲਿਕ ਦਾ।
ਮੈਂ ਮਨਜੀਤ ਸਿੰਘ ਹਾਂ ਜੀ।
ਅੱਜ ਲੱਡੂ ਵੰਡੇ ਜਾ ਰਹੇ ਜੀ?
ਅੱਜ ਲੱਡੂ ਵੰਡੇ ਜਾ ਰਿਹਾ ਹੈ। ਜਿਹੜਾ ਭਗਵੰਤ ਮਾਨ ਮੁੱਖ ਮੰਤਰੀ ਸਾਹਿਬ ਨੇ ਇਹ ਐਲਾਨ ਕੀਤਾ ਹੈ, ਉਸ ਦਾ ਬੜੇ ਟਾਈਮ ਤੋਂ ਇੰਤਜ਼ਾਰ ਹੋ ਰਿਹਾ ਸੀਗਾ। 6 ਮਹੀਨੇ ਪਹਿਲੇ ਵੀ ਉਹਨਾਂ ਨੇ ਕੀਤਾ ਸੀਗਾ, ਤਾਂ ਲਾਗੂ ਨਹੀਂ ਹੋ ਪਾਇਆ। ਹੁਣ ਅਸੀਂ ਭਗਵੰਤ ਮਾਨ ਜੀ ਨੂੰ ਬੇਨਤੀ ਕਰਨਾ ਚਾਹੁੰਦੇ ਹਾਂ ਕਿ ਇਹਨੂੰ ਅਕਸ਼ਰ ਬਾ ਅਕਸ਼ਰ ਲਾਗੂ ਕੀਤਾ ਜਾਵੇ, ਤਾਂ ਕਿ ਜਿਹੜੀ ਗਰੀਬ ਜਨਤਾ ਨੇ ਪਲਾਟ ਖਰੀਦੇ ਹੋਏ ਹਨ, ਉਹਨਾਂ ਦੀ ਮਿਹਨਤ ਦੀ ਕਮਾਈ ਉਹਨਾਂ ਦੇ ਕੰਮ ਆ ਸਕੇ ਤੇ ਉਹਨਾਂ ਦੀ ਪ੍ਰਾਪਰਟੀ ਬਣ ਸਕੇ। ਪ੍ਰਾਪਰਟੀ ਦੇ ਕੰਮ ਵਿੱਚ ਅਗਰ ਹੁੰਗਾਰਾ ਆਉਂਦਾ ਤਾਂ ਕਦੀ ਸੋਚ ਕੇ ਦੇਖੋ ਕਿ ਗੌਰਮੈਂਟ ਆਫ ਪੰਜਾਬ ਨੂੰ ਕਿੰਨਾ ਰੈਵਨਿਊ ਮਿਲੇਗਾ। ਸਭ ਤੋਂ ਵੱਧ ਰੈਵਨਿਊ ਤਾਂ ਇੱਥੋਂ ਹੀ ਮਿਲਦਾ ਜਿਹੜਾ ਇੱਕਦਮ ਰੁਕਿਆ ਪਿਆ। ਅਸੀਂ ਭਗਵੰਤ ਮਾਨ ਜੀ ਨੂੰ ਬੇਨਤੀ ਕਰਾਂਗੇ ਕਿ ਜਿਹੜਾ ਉਹਨਾਂ ਨੇ ਫੈਸਲਾ ਲਿਆ, ਉਹਨੂੰ ਲਾਗੂ ਵੀ ਕਰਵਾਉਣ। Thank you.
Gurmel Singh ਨਾਮ ਮੇਰਾ। ਭਗਵਾਨ
ਅੱਜ ਲੱਗਦਾ ਲੱਡੂ ਵੰਡੇ ਜਾ ਰਹੇ, ਖੁਸ਼ੀ ਮਨਾਈ ਜਾ ਰਹੀ, ਕੀ ਵਜ੍ਹਾ ਜੀ?
ਇਹ ਤੋਂ ਵਧੀਆ ਕੀ ਗੱਲ ਹੋ ਸਕਦੀ ਹੈ ਵੀ ਇਹ ਵਿਧਾਨ ਸਭਾ ਦੇ ਵਿੱਚ ਪਾਸ ਕੀਤਾ ਗਿਆ ਹੈ। ਜੇ ਪਾਸ ਹੋਇਆ ਤਾਂ ਲਾਗੂ ਵੀ ਹੋਣ ਦੇ ਵਿੱਚ ਕੋਈ ਦਿੱਕਤ ਨਹੀਂ ਆ ਸਕਦੀ। ਤੇ ਜਿੰਨੀਆਂ ਵੀ ਇਹ ਕਲੋਨੀਆਂ ਵਗੈਰਾ ਹੈਗੀਆਂ ਨੇਗੀਆਂ, ਜਿਨ੍ਹਾਂ ਦੇ ਕੋਈ ਪਹਿਲਾਂ ਮੀਟਰ ਨਹੀਂ ਲੱਗਦੇ ਸੀਗੇ, ਉਹ ਤਾਂ ਹੁਣ ਬੜੇ ਆਰਾਮ ਨਾਲ ਲੱਗਣਗੇ। ਇਸ ਤੋਂ ਵਧੀਆ ਖੁਸ਼ੀ ਵਾਲੀ ਕੋਈ ਗੱਲ ਨਹੀਂ ਹੋ ਸਕਦੀ। ਅਸੀਂ ਧੰਨਵਾਦ ਕਰਦੇ ਹਾਂ ਭਗਵੰਤ ਮਾਨ ਸਰਕਾਰ ਦਾ।
ਜੀ ਸਰ, ਸ਼ੁਭ ਨਾਮ ਜੀ?
ਮੇਰਾ ਅਵਤਾਰ ਸਿੰਘ ਹੈ ਜੀ।
ਹਾਂਜੀ, ਅੱਜ ਲੱਡੂ ਵੰਡੇ ਜਾ ਰਹੇ ਆ ਜੀ।
ਤੇ ਅੱਜ ਲੱਡੂ, ਹਾਂਜੀ, ਲੱਡੂ ਖਾਧੇ ਸਾਰਿਆਂ ਨੇ, ਨਾਲੇ ਖਿਲਾਏ ਆ ਤੇ ਬਹੁਤ ਖੁਸ਼ੀ ਦੀ ਗੱਲ ਹੈ ਸਵੇਰ ਦੀ ਸਾਨੂੰ ਅੱਜ। ਤੇ ਜਿਹੜੀ ਮਾਨ ਸਾਹਿਬ ਨੇ NOC ਦਾ ਕੰਮ ਕਲੀਅਰ ਕਰਤਾ, ਬਹੁਤ ਵਧੀਆ, ਲੋਕੀ ਖੁਸ਼ ਆ। ਅੱਜ ਬਹੁਤ ਰਜਿਸਟਰੀਆਂ ਹੋਣਗੀਆਂ, ਘਰਾਂ 'ਚ ਮੀਟਰ ਲੱਗਣਗੇ। ਬਹੁਤ ਸਾਨੂੰ ਖੁਸ਼ੀ ਹੈ ਇਸ ਚੀਜ਼ ਦੀ। ਮਾਨ ਸਾਹਿਬ ਨੇ ਬਹੁਤ ਵਧੀਆ ਕੰਮ ਕਰਤਾ ਜੀ। ਪਰ ਇਹ ਆ ਵੀ ਜਲਦੀ ਤੋਂ ਜਲਦੀ ਜਿਹੜਾ ਨੋਟੀਫਿਕੇਸ਼ਨ ਕਰ ਦੇਣ ਜਲਦੀ, ਤੇ ਕਹਿ ਦੇਣ ਇਹ ਵੀ ਰਜਿਸਟਰੀਆਂ ਸ਼ੁਰੂ ਕਰ ਦੇਣ ਇਹ, ਇਸ ਕਰਕੇ ਬਹੁਤ ਵਧੀਆ ਜੀ।
ਇਹ ਲੱਗਦਾ ਚਿਹਰਿਆਂ ਤੇ ਅੱਜ ਖੁਸ਼ੀ ਨਜ਼ਰ ਆ ਰਹੀ ਹੈ।
ਹਾਂ, ਬਹੁਤ ਬਹੁਤ ਜੀ। ਆ ਸਵੇਰ ਦੀਆਂ ਵਧਾਈਆਂ ਬਹੁਤ ਮਿਲ ਰਹੀਆਂ ਜੀ। ਟੈਲੀਫੋਨ ਤੇ ਵੀ ਦੇ ਕੇ ਵੀ ਜਾ ਰਹੇ, ਜਾਂਦੇ ਜਾਂਦੇ ਇੱਕ ਵਧਾਈਆਂ ਵਧਾਈਆਂ ਕਹਿ ਰਹੇ ਜੀ। ਬਹੁਤ ਖੁਸ਼ੀ ਦੀ। ਹਾਂ, ਮਾਨ ਸਾਹਿਬ ਦੇ ਅਸੀਂ ਬਹੁਤ ਦਿਲੋਂ ਧੰਨਵਾਦ। ਓਕੇ ਜੀ।